ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜਾਂਗੇ ਬਾਈ ਜੀ ਸੰਘੇੜੇ ਪਿੰਡ ਤੇ ਸਰਪੰਚ ਟਰੈਕਟਰ ਸੇਲ ਪਰਚੇਜ ਵਾਲਿਆਂ ਦੇ। ਤੇ ਬਾਈਆਂ ਦਾ ਬੜਾ ਘੈਂਟ ਕੰਮ ਹੈਗਾ ਤੇ ਇੱਕ ਨੰਬਰ ਕੰਮ ਹੈਗਾ। ਤੇ ਜੇ ਕਿਸੇ ਬਾਈ ਨੇ ਟਰੈਕਟਰ ਖਰੀਦਣਾ ਹੋਵੇ ਤਾਂ ਸਕਰੀਨ ਉੱਪਰ ਨੰਬਰ ਆ, ਕੰਟੈਕਟ ਕਰ ਸਕਦੇ ਹੋਗੇ। ਬਾਕੀ ਸਾਰੀ ਬਾਈ ਨਾਲ ਗੱਲਬਾਤ ਕਰਾਂਗੇ ਤੇ ਸਟਾਰਟ ਕਰਾਂਗੇ ਬਾਈ ਜੀ ਅਰਜਨ ਛੇ ਸੌ ਪੰਜ ਤੋਂ। ਤੇ ਲਓ ਬਾਈ ਜੀ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਓਕੇ ਰਿਪੋਰਟ ਆ ਗਈ। ਕਿੰਨੇ ਮਾਡਲ ਆ ਬਾਈ ਜੀ?
ਇਹ ਦੋ ਹਜ਼ਾਰ ਅਠਾਰਾਂ ਮਾਡਲ ਜੀ।
ਦੋ ਹਜ਼ਾਰ ਅਠਾਰਾਂ ਮਾਡਲ ਹੈਗਾ, ਸਾਈਡ ਗੇਅਰ ਚ ਹੈਗਾ, ਡੀਜੀ ਸੈਂਸ ਵਾਲਾ ਹੈਗਾ। ਤੇ ਬਾਈ ਜੀ, ਇਦਾਂ ਦਾ ਟਰੈਕਟਰ ਹੈਗਾ ਇਹ, ਜੇ ਕਿਤੇ ਵੀ ਮਰਜ਼ੀ ਚੱਲਦਾ ਹੋਵੇ, ਜਿਹੜੇ ਮਰਜ਼ੀ ਗੇਅਰ 'ਚ। ਤੇ ਇਹਦੇ ਉੱਤੇ ਲੋਕੇਸ਼ਨ ਲੱਗ ਜਾਂਦੀ ਹੈਗੀ। ਤੇ ਨਾਲ ਦੇ ਟਾਇਰ ਟੱਪੇ ਨੇ ਬਾਈ ਜੀ?
ਹਾਂਜੀ, ਨਾਲ ਦੇ ਨਾਲ।
ਕਿੰਨੇ ਕੁ ਪੈਸੇ ਪੈਣਗੇ ਬਾਈ ਜੀ ਟਾਇਰ?
ਦੇਖ ਲਓ ਵੀਰੇ, ਹੈਗੇ ਸੱਤਰ ਪੈਸੇ ਟਾਇਰ।
ਸੱਤਰ ਪਚੱਤਰ ਪੈਸੇ ਟਾਇਰ ਨੇਗੇ। ਜੇ ਚਾਲ ਚਲਾਵੇ ਦੀ ਗੱਲ ਕਰੀਏ, ਘੰਟੇ ਕਿੰਨੇ ਕੁ ਚੱਲੂ ਬਾਈ ਜੀ?
ਇਹ ਚੱਲ ਗਿਆ ਦੋ ਹਜ਼ਾਰ ਦੇ ਕਰੀਬ ਵੀਰੇ।
ਦੋ ਹਜ਼ਾਰ ਦੇ ਕਰੀਬ ਚੱਲੇਗਾ। ਸਿਸਟਮ ਲਾਉਂਦੇ ਤਾਂ ਨਹੀਂ ਬਾਈ ਜੀ?
ਨਾ ਨਾ, ਸਾਰਾ ਕੁਝ ਵਿੱਚ ਹੀ ਆ।
ਠੀਕ ਹੈ ਜੀ, ਅਠਾਰਾਂ ਮਾਡਲ ਹੈਗਾ ਤੇ ਰੰਗ ਪੇਂਟ ਦਾ ਬਾਈ ਜੀ?
ਰੀਜਨ ਵਾਲਾ ਵੀਰੇ।
ਤੇ ਕੀ ਡਿਮਾਂਡ ਹੈ ਜੀ?
ਇਹਦੀ ਡਿਮਾਂਡ ਵੀਰੇ ਛੇ ਲੱਖ ਤੀਹ ਹਜ਼ਾਰ ਰੁਪਏ, ਬਾਕੀ ਮੌਕੇ ਤੇ ਕਰ ਲਾਂਗੇ।
ਬਾਕੀ ਮੌਕੇ ਤੇ ਮਾਣ ਤਾਨ ਜ਼ਰੂਰ ਹੋਊਗਾ। ਟਰੈਕਟਰ ਵੀ ਕੱਟ ਲਓਗੇ ਬਾਈ ਜੀ?
ਹਾਂਜੀ ਹਾਂਜੀ।
ਟਰੈਕਟਰ ਵੀ ਕੱਟ ਲਓਗੇ ਤੇ ਕਾਗਜ਼ ਪੱਤਰਾਂ ਦੀ ਗਾਰੰਟੀ ਹੈ ਬਾਈ।
ਗਾਰੰਟੀ ਹੈ ਵੀਰੇ।
ਪੰਜਾਬ ਨੰਬਰ ਹੈ ਜੀ?
ਹਾਂਜੀ ਹਾਂਜੀ।
ਲਓ ਬਾਈ ਜੀ, ਅੱਗੇ ਹੈਗਾ Swaraj ਅੱਠ ਸੌ ਪਚਵੰਜਾ F E ਤੇ ਪੂਰਾ ਕੋਕਾ ਪੀਸ ਆ ਟਰੈਕਟਰ, ਸੈਂਟਰ ਗੇਅਰ ਆ ਤੇ ਮਗਰਾਟ ਵਗੈਰਾ ਵੀ ਪੂਰੇ ਸਾਫ ਪਏ ਨੇ। ਜੇ ਮਾਡਲ ਦੀ ਗੱਲ ਕਰੀਏ ਬਾਈ ਜੀ?
ਇਹ ਦੋ ਹਜ਼ਾਰ ਨੌ ਮਾਡਲ ਹੈ ਵੀਰੇ।
ਦੇਖ ਲਓ ਬਾਈ,
ਦੋ ਹਜ਼ਾਰ ਨੌ ਹੀ ਆ।
ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਬਾਈ ਜੀ, ਘੱਟੋ ਘੱਟ ਕੰਡੀਸ਼ਨ ਇਦਾਂ ਦੀ ਹੈਗੀ, ਪੰਦਰਾਂ ਸੋਲਾਂ ਮਾਡਲ ਵਾਲੀ ਹੈਗੀ। ਓਰੀਜਨਲ ਹੀ ਹੈ ਬਾਈ ਜੀ?
ਸਾਰਾ ਓਰੀਜਨਲ ਹੈ ਵੀਰੇ, ਕਿਤੇ ਕਲਮ ਵੀ ਨਹੀਂ ਟਰੈਕਟਰ ਨੂੰ।
ਠੀਕ ਹੈ ਜੀ, ਕਲਮ ਵੀ ਨਹੀਂ ਬਾਈ ਕਹਿੰਦਾ। ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ?
ਟਾਇਰ ਦੇਖ ਲਓ ਵੀਰੇ, ਹੈਗੇ ਸੱਠ ਕੁ ਪੈਸੇ ਟਾਇਰ ਹੈਗੇ ਆ।
ਸੱਠ ਕੁ ਪੈਸੇ ਹੈਗੇ ਤੇ ਫਰੰਟ ਹੈਗਾ ਪਚੱਤਰ ਅੱਸੀ ਪੈਸੇ ਨੇ ਜੀ। ਤੇ ਬਾਕੀ ਕੰਡੀਸ਼ਨ ਦਾ ਸਾਦੀ ਕਟਾਈ ਵਾਲਾ ਬਾਈ ਜੀ?
ਹਾਂਜੀ, ਸਾਦੀ ਕਟਾਈ।
ਟੂ ਸਟਾਰ ਹੈਗਾ, ਮਾਡਲ ਨੌ ਹੈਗਾ ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਹਾਂਜੀ। ਡਿਮਾਂਡ ਤਾਂ ਵੀਰੇ ਤਿੰਨ ਲੱਖ ਸੱਤਰ ਹਜ਼ਾਰ ਰੁਪਈਆ।
ਤਿੰਨ ਲੱਖ ਸੱਤਰ ਹਜ਼ਾਰ। ਜੇ ਵੀਡੀਓ ਦੇਖ ਕੇ ਮਾਣ ਤਾਨ ਜੀ?
ਜ਼ਰੂਰ ਵੀਰੇ, ਕਰਾਂਗੇ, ਕੋਈ ਗੱਲ ਨਹੀਂ।
ਠੀਕ ਹੈ ਜੀ, ਪੀ ਬੀ ਸੰਤਾਲੀ ਨੰਬਰ ਆ ਬਾਈ ਜੀ।
ਫਸਟ ਪਾਰਟੀ ਦਾ ਟਰੈਕਟਰ ਆ ਵੀਰੇ।
ਫਸਟ ਪਾਰਟੀ ਦਾ ਗਾ। ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ ਸੱਠ ਦਾ ਚੇਂਜਰ ਵਾਲਾ।
ਦੋ ਹਜ਼ਾਰ ਇੱਕੀ ਮਾਡਲ ਹੈ ਵੀਰੇ, ਲੋਕਲ ਬਰਨਾਲੇ ਦਾ ਹੀ ਨੰਬਰ ਆ।
ਲੈ ਵੀ ਪੀ ਬੀ ਉੱਨੀ ਲੋਕਲ ਬਰਨਾਲੇ ਦਾ ਨੰਬਰ ਆ, ਫਸਟ ਓਨਰ ਹੀ ਹੈ ਬਾਈ ਜੀ?
ਹਾਂਜੀ ਹਾਂਜੀ।
ਤੇ ਬਾਕੀ ਤੁਸੀਂ ਟਾਇਰ ਟੱਪਿਆਂ ਦੀ ਗੱਲ ਕਰੀਏ ਬਾਈ ਜੀ?
ਟਾਇਰ ਨਾਲ ਦੀ ਨੇ ਬਈ, ਹੈਗੇ ਨੱਬੇ ਪਚਾਨਵੇਂ ਪੈਸੇ ਟਾਇਰ ਨੇ।
ਲੈ ਵੀ ਨੱਬੇ ਪਚਾਨਵੇਂ ਪੈਸੇ। ਕਿੰਨੇ ਘੰਟੇ ਚੱਲਿਆ ਜੀ ਤਕਰੀਬਨ?
ਇਹ ਚੱਲ ਗਿਆ ਵੀਰੇ ਪੰਜ ਛੇ ਸੌ ਘੰਟਾ।
ਲੈ ਵੀ ਵਧਾਈਆਂ ਤੇ ਚੱਲਿਆ ਹੋਇਆ ਹੈਗਾ। ਜੇ ਗਵਾਂਢੀ ਜੱਜ ਨਹੀਂ ਕਰ ਸਕਦੇ ਜੀ, ਤੁਸੀਂ ਹਾਰ ਪਾ ਕੇ ਲੈ ਜਾਓਗੇ ਵੀ ਪੁਰਾਣਾ ਜਗ੍ਹਾ ਜਾਂ ਨਵਾਂ ਗਾ। ਤੇ ਇੱਕੀ ਮਾਡਲ ਆ, ਕੀ ਡਿਮਾਂਡ ਆ ਬਾਈ ਜੀ?
ਇਹਦੀ ਡਿਮਾਂਡ ਹੈਗੀ ਆ ਵੀਰੇ ਛੇ ਲੱਖ ਤੇ ਸੱਤਰ ਹਜ਼ਾਰ।
ਛੇ ਲੱਖ ਤੇ ਸੱਤਰ ਹਜ਼ਾਰ, ਰਿਵਰਸ ਪੀਟੀਓ।
ਸੱਤਰ ਹਜ਼ਾਰ।
ਤੇ ਬਾਕੀ ਬਾਈ ਜੀ ਹੁੱਕ ਵੀ ਮੈਨੂੰ ਲੱਗਦਾ ਦੋ ਤਿੰਨ ਵਾਰੀ ਮਸਾਂ ਯੂਜ਼ ਕਰੀ ਹੋਈ ਹੈਗੀ। ਤੇ ਬਾਕੀ ਤੁਸੀਂ ਕਵਰ ਕੂਵਰ ਵਗੈਰਾ ਵੀ ਤੁਸੀਂ ਦੇਖ ਸਕਦੇ ਹੋ, ਪੀਟੀਓ ਵਾਲਾ ਕਵਰ ਵੀ ਚੜਿਆ ਹੋਇਆ ਹੈਗਾ। ਤੇ ਅੱਗੇ ਬਈ Swaraj ਅੱਠ ਸੌ ਪਚਵੰਜਾ F E four star ਤੇ ਕੰਡੀਸ਼ਨ ਇਹਦੀ ਵੀ ਪੂਰੀ ਕੋਕਾ ਪੀਸ ਵੀ ਆ। ਟੇਪ ਵਗੈਰਾ ਦੀ ਗੱਲ ਕਰੀਏ, ਸ਼ੌਂਕ ਨੂੰ ਬਾਈ?
ਹਾਂਜੀ, ਇਹਦੇ ਟਾਇਰ ਪੰਦਰਾਂ ਨੌ ਅਠਾਈ ਵਾਲੇ ਨੇ, ਟਾਇਰ ਵੀ ਵੱਡੇ ਨੇ ਇਹਦੇ।
ਠੀਕ ਹੈ ਜੀ। ਲੈ ਵੀ ਟਾਇਰ ਵੀ ਵੱਡੇ ਨੇਗੇ। ਕਿੰਨੇ ਕੁ ਪੈਸੇ ਪੈ ਹੋਣਗੇ ਬਾਈ ਟਾਇਰ?
ਟਾਇਰ ਤਾਂ ਬਈ ਨਵੇਂ ਵਰਗੇ ਨੇ ਇਹ ਤਾਂ।
ਨਵੇਂ ਵਰਗੇ ਨੇ ਤੇ ਫਰੰਟ ਰੇਡੀਅਲ ਨੇ ਤੇ ਮਾਡਲ ਬਾਈ ਜੀ?
ਹਾਂਜੀ। ਦੋ ਹਜ਼ਾਰ ਸੋਲਾਂ।
ਸੋਲਾਂ ਮਾਡਲ ਹੈਗਾ। ਲੈ ਬਈ ਕੰਡੀਸ਼ਨ ਦਾ ਓਕੇ ਹੈਗਾ, ਸਾਫ ਆ। ਤੇ ਚੇਂਜ ਕਰਾਏ ਹੋਏ ਨੇ ਬਾਈ ਜੀ ਟਾਇਰ?
ਹਾਂਜੀ ਹਾਂਜੀ।
ਟਾਇਰ ਬਾਈ ਜੀ ਚੇਂਜ ਹੋਏ ਹੋਣਗੇ। ਤੇ ਕੀ ਡਿਮਾਂਡ ਆ ਬਾਈ ਜੀ?
ਇਹਦੀ ਸਾਢੇ ਪੰਜ ਲੱਖ ਜੀ।
ਲੈ ਵੀ ਸਾਢੇ ਪੰਜ ਲੱਖ ਰੁਪਈਆ ਡਿਮਾਂਡ ਹੈਗੀ। ਬਾਕੀ ਮੌਕੇ ਤੇ ਜਦੋਂ ਆਉਂਗੇ ਤੁਸੀਂ ਬਾਈ ਫੁੱਲ ਮਾਨਤਾਨ ਕਰਕੇ ਤੋਰਨਗੇ। ਤੇ ਇਹ ਵੀ ਪੰਜਾਬ ਨੰਬਰ, ਜਿੰਨੇ ਟਰੈਕਟਰ ਬਾਈ ਹੁੰਦੇ ਪੰਜਾਬ ਨੰਬਰ ਹੁੰਦੇ ਨੇ।
ਹਾਂਜੀ ਹਾਂਜੀ, ਪੰਜਾਬ ਪੰਜਾਬ।
ਤੇ ਅੱਗੇ ਹੈਗਾ ਬਾਈ ਜੀ ਤਰਵੰਜਾ ਦਸ ਫੋਰ ਬਾਈ ਫੋਰ, ਤੇ ਡਿਮਾਂਡ ਜਿਵੇਂ ਕਹਦੀਏ ਫੋਰ ਬਾਈ ਟੂ ਦੀ ਵੀ ਬਹੁਤ ਸੀਗੀ ਤੇ ਇਹਦੀ ਵੀ ਬਹੁਤ ਹੈਗੀ। ਤੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ?
ਇਹਦੇ ਟਾਇਰ ਮਗਲੇ ਵੀਰੇ ਨਾਲ ਦੀ ਨੇ, ਮੂਹਰਲੇ ਨਵੇਂ ਪਏ ਹੋਏ ਆ।
ਠੀਕ ਹੈ, ਮੂਹਰਲੇ ਨਵੇਂ ਨੇਗੇ, ਅਪੋਲੋ ਦੇ ਟਾਇਰ ਨੇਗੇ ਬਾਈ ਜੀ। ਤੇ ਫਰੰਟ ਹੈਗੇ ਨੇ ਗੁੱਡ ਈਅਰ ਦੇ।
ਨਹੀਂ ਗੁੜੀ
ਕਿੰਨੇ ਕੁ ਪੈਸੇ ਪੈਣਗੇ ਜੀ ਬਾਈਕ?
ਹੈਗੇ ਸੱਤਰ ਪਚੱਤਰ ਪੈਸੇ ਵੀਰੇ।
ਸੱਤਰ ਪਝੱਤਰ ਪੈਸੇ। ਰੰਗ ਪੇਂਟ ਦਾ ਬਾਈ ਜੀ?
ਰੰਗ ਪੇਂਟ ਸਾਰਾ ਜੈਨੂਅਨ ਹੀ ਵੀਰੇ।
ਸਾਰਾ ਜੈਨੂਅਨ ਹੈਗਾ, ਫੋਰ ਬਾਈ ਫੋਰ। ਤੇ ਮਾਡਲ ਬਾਈ ਜੀ?
ਮਾਡਲ ਅਠਾਰਾਂ, ਡਿਮਾਂਡ ਅੱਠ ਲੱਖ ਪੈਂਹਠ ਹਜ਼ਾਰ।
ਅੱਠ ਲੱਖ ਪੈਂਹਠ ਹਜ਼ਾਰ। ਕਨੋਪੀ ਵਗੈਰਾ ਬਾਕੀ ਤੁਸੀਂ ਦੇਖ ਹੀ ਸਕਦੇ ਹੋ।
ਚੌਦਾਂ ਪੰਦਰਾਂ ਸੌ ਘੰਟਾ ਚੱਲਿਆ ਜੀ।
ਠੀਕ ਹੈ ਜੀ, ਚੌਦਾਂ ਪੰਦਰਾਂ ਸੌ ਘੰਟਾ ਚੱਲਿਆ ਹੋਇਆ। ਬਾਕੀ ਬਾਈ ਜੀ ਕੋਕਾ ਪੀਸ ਟਰੈਕਟਰ ਹੁੰਦੇ ਨੇ ਬਾਈਆਂ ਕੋਲੇ। ਤੇ ਅੱਗੇ ਹੈਗਾ ਬਾਈ ਜੀ ਬਵੰਜਾ ਦਸ, ਯੂ ਘੱਟ ਪਾਈਪ ਲੱਗੀ ਹੋਈ ਹੈ ਇਕੱਲੀ ਇਹਦੇ। ਜੇ ਟਾਇਰਾਂ ਦੀ ਗੱਲ ਕਰੀਏ ਭਰਾ?
ਬਈ ਇਹਦਾ ਨਵੇਂ ਵਰਗੇ ਟਾਇਰ ਨੇ, ਪਚਾਨਵੇਂ ਪੈਸੇ ਟਾਇਰ ਲਾ ਲਓ।
ਪਚਾਨਵੇਂ ਪੈਸੇ, ਫਿਰ ਤਾਂ ਮਾਡਲ ਵੀ ਟੌਪ ਹੀ ਹੋਊਗਾ।
ਇੱਕੀ ਮਾਡਲ ਆ, ਪ੍ਰੋ ਗੇਅਰ ਆ ਵੀਰੇ। ਆਹ ਦੇਖ ਲਓ, ਇਹਦੇ ਉੱਤੇ ਹੱਥ ਵੀਰੇ ਪੋਲਾ ਇੱਕ ਕਸਿਆ ਨਹੀਂ ਐਮ ਆਰ ਐਫ।
ਲੈ ਬਾਈ ਜੀ, ਨਾਰਮਲ ਥੋੜਾ ਥੋੜਾ ਪਿਆ ਹੈਗਾ ਹਜੇ। ਤੇ ਮਾਡਲ ਹੈਗਾ ਗਾ ਇੱਕੀ, ਗੇਅਰ ਪ੍ਰੋ।
ਇੱਕੀ ਗੇਅਰ ਪ੍ਰੋ।
ਤੇ ਪਿਛਲੇ ਸਾਲ ਇਹਦੀ ਵੀ ਬਹੁਤ ਜ਼ਿਆਦਾ ਡਿਮਾਂਡ ਰਹੀ ਹੈ ਗੇਅਰ ਪ੍ਰੋ ਵਾਲੇ ਦੀ, ਤੇ ਸੁਪਰ ਸੀਡਰ ਨੂੰ ਵੀ ਬਹੁਤ ਧੱਕ ਪਾਈ ਹੈ ਟਰੈਕਟਰ ਨੇ। ਇੱਕੀ ਮਾਡਲ ਆ ਤੇ ਡਿਮਾਂਡ ਬਾਈ ਜੀ?
ਡਿਮਾਂਡ ਬਈ ਇਹਦੀ ਸੱਤ ਸੱਤਰ।
ਸੱਤ ਸੱਤਰ। ਤੇ ਲਓ ਬਾਈ ਜੀ, ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਪੂਰਾ ਓਕੇ ਰਿਪੋਰਟ ਤੇ ਪਿਆ। ਲਿੰਕਾਂ ਲੁੰਕਾਂ ਵੀ ਪੂਰੀਆਂ ਸਾਫ ਪਈਆਂ ਨੇਗੀਆਂ। ਇੰਨੇ ਤਾਂ ਟੱਚਿੰਗ ਬਚਿੰਗ ਨਹੀਂ ਹੋਣੀ ਲਿੰਕਾਂ ਤੇ ਬਾਈ ਜੀ?
ਨਾ ਨਾ ਨਾ, ਕਿਤੇ ਵੀ ਨਹੀਂ ਵੀਰੇ।
ਠੀਕ ਆ ਬਾਈ ਜੀ। ਤੇ ਅੱਗੇ ਬਾਈ ਜੀ Swaraj ਅੱਠ ਸੌ ਪਚਵੰਜਾ ਚਾਰ ਸਟਾਰ ਰਿਵਰਸ ਪੀਟੀਓ, ਤੇਲ ਬ੍ਰੇਕਾਂ ਚ ਬਾਈ ਜੀ?
ਹਾਂਜੀ ਹਾਂਜੀ।
ਸੈਂਟਰ ਗੇਅਰ ਤੇ ਬਾਕੀ ਹੁੱਡ ਵਗੈਰਾ ਲੱਗੇ, ਸਪੀਕਰ ਨਾਲ ਹੀ ਦੋਗੇ ਬਾਈ ਜੀ?
ਹਾਂ, ਸਾਰਾ ਕੁਝ ਵਿੱਚ ਹੀ ਹੈ।
ਠੀਕ ਹੈ, ਵਧੀਆ ਚੱਲਦਾ ਗਾ।
ਹਾਂਜੀ ਹਾਂਜੀ।
ਤੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ?
ਟਾਇਰ ਹੈਗੇ ਪਚੱਤਰ ਪੈਸੇ ਵੀਰੇ।
ਪਚੱਤਰ ਪੈਸੇ ਚੌਦਾਂ ਦੇ ਟਾਇਰਾਂ ਚ ਆ ਬਾਈ ਜੀ।
ਪਚੱਤਰ ਅੱਸੀ ਪੈਸੇ। ਹਾਂਜੀ।
ਤੇ ਬਾਕੀ ਟੇਪ ਵਗੈਰਾ ਉੱਤੋਂ ਸ਼ੌਂਕ ਨੂੰ ਆ, ਤੇ ਵਿੱਚੋਂ ਮਗਰਾਟ ਪੂਰੇ ਸਾਫ਼ ਪਏ ਨੇਗੇ। ਤੇ ਮਾਡਲ ਬਾਈ ਜੀ?
ਪੰਦਰਾਂ।
ਤੇ ਡਿਮਾਂਡ ਬਾਈ ਜੀ?
ਪੰਜ ਪੈਂਤੀ।
ਤੇ ਪੰਜ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈਗੀ, ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊਗਾ। ਅੱਗੇ ਹੈਗਾ ਬਾਈ ਜੀ ਪ੍ਰੀਤ ਸੱਠ ਉਣੰਜਾ ਸੈਂਟਰ ਗੇਅਰ, ਤਿੰਨ ਸਪੀਡ ਚ ਆ ਬਾਈ ਜੀ?
ਨਹੀਂ, ਟੂ ਸਪੀਡ ਜੀ।
ਟੂ ਸਪੀਡ ਹੈਗਾ। ਚਲੋ ਬਾਈ, ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਕਨੂਪੀ ਵਗੈਰਾ ਲੱਗੀ ਹੋਈ ਹੈ। ਜੇ ਟਾਇਰਾਂ ਦੀ ਗੱਲ ਕਰੀਏ ਭਰਾ?
ਨੱਬੇ ਪੈਸੇ ਟਾਇਰ ਨੇ ਵੀਰੇ ਨਾਲ।
ਤਾਂ ਵੀ ਨੱਬੇ ਪੈਸੇ ਟਾਇਰ ਨੇਗੇ ਹਜੇ ਤੱਕ, ਤੁਸੀਂ ਦੇਖ ਸਕਦੇ ਹੋ ਥੋੜਾ ਥੋੜਾ ਮਾਰਕਾ ਵੀ ਪਿਆ ਹੈਗਾ। ਤੇ ਮਾਡਲ ਬਾਈ ਜੀ?
ਮਾਡਲ ਵੀਹ।
ਮਾਡਲ ਵੀਹ ਤੇ ਡਿਮਾਂਡ ਬਾਈ ਜੀ?
ਡਿਮਾਂਡ ਇਹਦੀ ਸਾਢੇ ਚਾਰ ਲੱਖ।
ਸਾਢੇ ਚਾਰ ਲੱਖ ਰੁਪਏ। ਟਾਇਰ ਨਾਲ ਦੇ ਤਾਂ ਨਹੀਂ ਭਰਾ ਜੀ?
ਨਾਲ ਦੀ ਹੈ ਵੀਰੇ।
ਨਾਲ ਦੀ ਹੈਗੇ। ਤੇ ਕਿੰਨੇ ਘੰਟੇ ਚੱਲਿਆ ਤਕਰੀਬਨ ਬਾਈ ਜੀ?
ਇਹ ਚੱਲਿਆ ਉਹ ਗਿਆਰਾਂ ਬਾਰਾਂ ਸੌ ਘੰਟਾ।
ਇਹ ਵੀ ਗਿਆਰਾਂ ਬਾਰਾਂ ਸੌ ਘੰਟਾ ਚੱਲਿਆ ਆ ਤੇ ਕੰਡੀਸ਼ਨ ਦਾ ਪੂਰਾ ਕੋਕਾ ਪੀਸ ਪਿਆਗਾ। ਜੇ ਨਵਾਂ ਟਰੈਕਟਰ ਖਰੀਦਣ ਜਾ ਰਹੇ ਹੋ ਬਾਈ ਜੀ ਪ੍ਰੀਤ, ਤਾਂ ਬਾਈਆਂ ਕੋਲ ਇੱਕ ਵਾਰੀ ਗੇੜਾ ਜ਼ਰੂਰ ਮਾਰ ਲਿਓ। ਪੀ ਵੀ ਇਕਾਨਵੇਂ ਨੰਬਰ ਆ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਛਪੰਜਾ ਵੀਹ। ਤੇ ਕਈ ਵੀਰਾਂ ਨੇ ਕਮੈਂਟ ਵੀ ਕਰੇ ਸੀ ਬਾਈ ਜੀ, ਸਾਨੂੰ ਫੋਰ ਬਾਈ ਫੋਰ ਝੋਟਾ ਟਰੈਕਟਰ ਛਪੰਜਾ ਵੀਹ ਚਾਹੀਦਾ ਗਾ। ਤੇ ਬਾਈ ਜੀ ਹਰ ਵੀਡੀਓ ਜ਼ਰੂਰ ਦੇਖਿਆ ਕਰੋ, ਕਿਉਂਕਿ ਆਪਾਂ ਨਵੇਂ ਨਵੇਂ ਕੰਡੀਸ਼ਨ ਦੇ ਟਰੈਕਟਰ ਲਿਆਉਂਦੇ ਰਹਿਣਗੇ। ਜੂਜੀ ਗੇਅਰ ਚ ਹੈਗਾ, ਪਲੱਸ ਵਾਲਾ ਸਾਈਡ ਗੇਅਰ ਹੈਗਾ। ਜੇ ਟਾਇਰਾਂ ਦੀ ਗੱਲ ਕਰੀਏ ਭਰਾ ਜੀ?
ਟਾਇਰ ਨਾਲ ਦੀ ਨੇ ਵੀਰੇ, ਪਚਾਸੀ ਨੱਬੇ ਪੈਸੇ, ਨੱਬੇ ਪੈਸੇ ਟਾਇਰ।
ਇਹ ਵੀ ਪਚਾਸੀ ਨੱਬੇ ਪੈਸੇ ਟਾਇਰ ਨਾਲ ਦੇ ਨੇਗੇ, ਬਾਕੀ ਹੁੱਡ ਵਗੈਰਾ ਲੱਗੀ ਹੋਈ ਹੈ ਕਿ। ਤੇ ਮਾਡਲ ਬਾਈ ਜੀ?
ਇੱਕੀ।
ਤੇ ਕਿੰਨੇ ਘੰਟੇ ਚੱਲਿਆ ਜੀ?
ਇਹ ਚੱਲਿਆ ਛੇ ਸੌ ਘੰਟਾ ਚੱਲਿਆ ਪੰਜ ਸੌ।
ਇਹ ਵੀ ਛੇ ਸੌ ਘੰਟਾ ਚੱਲਿਆ ਹੋਵੇਗਾ, ਓਰੀਜਨਲ ਹੀ ਹੈਗਾ ਅਜੇ ਤੱਕ ਜਿੰਨਾ ਵੀ ਟਰੈਕਟਰ ਹੈਗਾ। ਤੇ ਡਿਮਾਂਡ ਬਾਈ ਜੀ?
ਡਿਮਾਂਡ ਗਿਆਰਾਂ ਸੱਤਰ।
ਇਹ ਵੀ ਗਿਆਰਾਂ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ ਹੈਗੀ, ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊਗਾ। ਲਓ ਵੀ ਕੰਡੀਸ਼ਨ ਚੈੱਕ ਜ਼ਰੂਰ ਕਰ ਲਓ। ਤੇ ਲਿਫਾਫੇ ਲਫੂਫੇ ਵਗੈਰਾ ਵੀ ਹਜੇ ਤੱਕ ਨਾਲ ਦੇ ਨੇਗੇ। ਤੇ ਅਗਲਾ ਬਾਈ ਜੀ?
ਇਹ ਆ ਗਿਆ ਸੱਠ ਦਾ ਸੋਨਾਲੀਕਾ ਛੇ ਮਾਡਲ।
ਛੇ ਮਾਡਲ ਤੇ ਜਿਵੇਂ ਆਪਾਂ ਕਹੇ ਇਹ ਵੀ ਖੁੱਲੇ ਪਲੇਟਫਾਰਮ ਵਾਲਾ ਬਣਾ ਠੀਕ ਹੈ ਬਾਈ, ਤੇ ਉੱਤੇ ਪੈਡਲ ਵਾਲਾ ਤੇ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ।
ਹਾਂ, ਮਾਰੂਤੀ ਪੈਡਲ।
ਜੇ ਟਾਇਰਾਂ ਦੀ ਗੱਲ ਕਰੀਏ ਜੀ ਇਹਦੇ?
ਟਾਇਰ ਹੈਗੇ ਇਹਦੇ ਵੀਰੇ ਅੱਧੇ ਕਾ ਸੱਠ ਕੁ ਪੈਸੇ, ਪਚਵੰਜਾ ਸੱਠ ਪੈਸੇ।
ਸੱਠ ਕੁ ਪੈਸੇ, ਛੇ ਮਾਡਲ ਆ। ਤੇ ਇਹਦੀ ਕੀ ਡਿਮਾਂਡ ਆ ਬਾਈ ਜੀ?
ਇਹਦੀ ਦੋ ਪਚੱਤਰ।
ਦੋ ਪਚੱਤਰ।
ਚਾਰ ਸਿਲੰਡਰ ਹੈਗਾ, ਓਰੀਜਨਲ ਪਾਵਰ ਆ ਬਈ।
ਠੀਕ ਹੈ ਜੀ।
ਕੰਪਨੀ ਕਣੀ।
ਕੰਪਨੀ ਦੀ ਪਾਵਰ ਹੈਗਾ। ਚਲੋ ਬਾਈ, ਕੰਡੀਸ਼ਨ ਚੈੱਕ ਕਰ ਲਓ ਬਾਈ, ਮਗਰਾਟ ਵਗੈਰਾ ਵੀ ਪੂਰੇ ਸਾਫ ਨੇਗੇ ਤੇ ਹੈਵੀ ਲੁੱਕ, ਜਿਵੇਂ ਆਪਾਂ ਕਹਦੀਏ ਕੰਡੀਸ਼ਨ ਦਾ ਕੋਕਾ ਪਿਆ ਗਾ। ਤੇ ਅਗਲਾ ਬਾਈ ਜੀ, ਅਗਲਾ ਹੈਗਾ ਬਾਈ ਜੀ Swaraj ਅੱਠ ਸੌ ਪਚਵੰਜਾ ਚਾਰ ਸਟਾਰ ਰਿਵਰਸ ਪੀਟੀਓ ਤੇ ਟੇਪ ਵਗੈਰਾ ਬਾਈ ਕਹਿੰਦਾ ਸ਼ੌਂਕ ਕਰੂੰਗਾ। ਜੇ ਟਾਇਰਾਂ ਦੀ ਗੱਲ ਕਰੀਏ ਜੀ?
ਟਾਇਰ ਇਹਦੇ ਵੀਰੇ ਪੰਦਰਾਂ ਨੌ ਅਠਾਈ ਵਾਲੀ ਇਹਦੇ ਟਾਇਰ ਨੇਗੇ।
ਪੰਦਰਾਂ ਨੌ ਅਠਾਈ ਵਾਲੇ ਟਾਇਰ ਨੇਗੇ।
ਇਹਦੇ ਨੱਬੇ ਟਾਇਰ ਟਾਇਰ ਨੱਬੇ ਪੈਸੇ ਟਾਇਰ ਪਏ ਨੇ।
ਲੈ ਬਾਈ ਜੀ, ਪੰਦਰਾਂ ਦੇ ਟਾਇਰ ਨੇ ਬਾਈ ਜੀ, ਤੇ ਵੈਸੇ ਚੌਦਾਂ ਦੀ ਆਉਂਦੇ ਨਾ ਬਾਈ ਜੀ।
ਹਾਂ, ਇਹ ਕਲਾਸ ਕਰ ਬਾਡੀ ਚ।
ਤੇ ਮਾਡਲ ਬਾਈ ਜੀ? ਠੀਕ ਹੈ ਜੀ। ਤੇ ਟਾਇਰ ਵੀ ਬਾਈ ਜੀ ਪੂਰੇ ਓਕੇ ਰਿਪੋਰਟ ਚ ਪਏ ਨੇਗੇ ਤੇ ਫਰੰਟ ਦਾ ਜੇ ਨਵੇਂ ਨੇਗੇ। ਤੇ ਮਾਡਲ ਹੈਗਾ ਬਾਰਾਂ ਜੀ। ਤੇ ਇਹਦੀ ਕੀ ਡਿਮਾਂਡ ਆ ਬਾਈ ਜੀ?
ਇਹਦੀ ਸਾਢੇ ਚਾਰ ਲੱਖ।
ਸਾਢੇ ਚਾਰ ਲੱਖ ਤੇ ਪਾਵਰ ਸਟੀਅਰਿੰਗ ਚ ਆ ਬਾਈ, ਪਾਵਰ ਸਟੀਅਰਿੰਗ ਆ, ਫੁੱਲ top model, ਡਬਲ distribute, ਡਬਲ ਪੰਪ।
double distributor. ਨਾ, distributor ਨਹੀਂ, ਡਬਲ ਪੰਪ।
ਠੀਕ ਆ ਬਾਈ ਜੀ। ਤੇ ਅਗਲਾ ਬਾਈ ਜੀ?
ਇਹ ਡਿਊਜ਼ ਆ ਗਿਆ।
ਡਿਊਜ਼। ਇਹ ਟਰੈਕਟਰ ਬਾਈ ਜੀ ਇਦਾਂ ਦਾ ਗਾ, ਜਿਵੇਂ ਆਪਾਂ ਕਹਦੇ ਬਾਈ ਜੀ ਬਹੁਤ ਜ਼ਿਆਦਾ ਘੱਟ ਮਿਲਦਾ ਗਾ। ਕਿੰਨੇ ਹਾਰਸ ਪਾਵਰ ਦਾ ਬਾਈ ਜੀ ਇਹ?
ਇਹ ਸੱਤਰ ਦਾ।
ਸੱਤਰ ਦਾ ਡਿਊਜ਼ ਤੇ ਬਾਕੀ ਵੇਟ ਵਗੈਰਾ ਲੱਗੇ ਹੋਏ ਨੇ। ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ?
ਟਾਇਰ ਹੈਗੇ ਇਹਦੇ ਸੱਤਰ ਪਚੱਤਰ ਪੈਸੇ।
ਸੱਤਰ ਪਚੱਤਰ ਪੈਸੇ, ਫੋਰ ਬਾਈ ਫੋਰ, ਵੇਟ ਵਗੈਰਾ ਵੀ ਬੈਕ ਲੱਗੇ ਹੋਏ ਨੇਗੇ। ਇਹ ਤਾਂ ਓਰੀਜਨਲ ਹੀ ਹੈ ਨਾ ਬਾਈ ਜੀ?
ਹਾਂ, ਓਰੀਜਨਲ।
ਠੀਕ ਹੈ ਜੀ। ਮਾਡਲ ਬਾਈ ਜੀ?
ਇਹ ਦੋ ਹਜ਼ਾਰ ਨੌ ਮਾਡਲ।
ਦੋ ਹਜ਼ਾਰ ਨੌ ਮਾਡਲ ਹੈਗਾ ਤੇ ਕੰਡੀਸ਼ਨ ਦਾ ਪੂਰਾ ਸਾਫ ਪਿਆ ਬਾਈ ਜੀ। ਤੇ ਡਿਮਾਂਡ ਬਾਈ ਜੀ?
ਇਹਦੀ ਸਾਢੇ ਪੰਜ ਲੱਖ।
ਸਾਢੇ ਪੰਜ ਲੱਖ। ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਹੋਊਗਾ। ਤੇ ਲਓ ਬਾਈ ਜੀ, ਅੱਗੇ ਚੈੱਕ ਕਰੋ ਸ਼ੋਰੂਮ ਕੰਡੀਸ਼ਨ ਦਾ ਟਰੈਕਟਰ, ਜਮਾ ਕੋਕਾ ਪੀਸ ਪਿਆ ਹੈਗਾ, ਤਰਵੰਜਾ ਦਸ। ਜੇ ਟਾਇਰਾਂ ਦੀ ਗੱਲ ਕਰੀਏ ਭਰਾ ਜੀ?
ਇਹਦੇ ਟਾਇਰ ਵੀ ਨਾਲ ਦੀ ਆ, ਮਗਰਲੇ ਬਈ ਹੋਣਗੇ ਅੱਸੀ ਪੈਸੇ ਟਾਇਰ ਹੋਣਗੇ ਮਗਰਲੇ ਦੇ।
ਲੈ ਬਈ ਅੱਸੀ ਪੈਸੇ ਟਾਇਰ ਨੇਗੇ ਨਾਲ ਦੇ ਨੇਗੇ, ਸੋਲਾਂ ਦੇ ਟਾਇਰਾਂ ਚ ਹੈਗਾ ਤੇ ਫਰੰਟ ਵੀ ਪੂਰੇ ਵਧੀਆ ਪਏ ਨੇਗੇ। ਤੇ ਸਤਾਰਾਂ ਮਾਡਲ ਹੈਗਾ ਤੇ ਕੀ ਡਿਮਾਂਡ ਆ ਬਾਈ?
ਇਹਦੀ ਵੀਰੇ ਪੰਜ ਸਾਢੇ ਛੇ ਲੱਖ ਰੁਪਈਆ ਡਿਮਾਂਡ ਆ। ਡਬਲ ਡਿਸਟ੍ਰੀਬਿਊਟਰ ਹੈਗਾ, ਹਿੱਸਾ ਬੰਦ ਹੈਗਾ, ਡਬਲ ਪੀਟੀਓ।
ਠੀਕ ਹੈ ਜੀ, ਡਬਲ ਪੀਟੀਓ ਹੋਗਾ ਤੇ ਬਾਕੀ ਕੰਡੀਸ਼ਨ ਪੂਰਾ ਵਧੀਆ ਪਿਆ ਹੈਗਾ, ਸਾਫ ਹੈਗਾ। ਤੇ ਫਸਟ ਓਨਰ ਹੈ ਕਿ ਬਾਈ ਸੈਕੰਡ?
ਇਹ ਫਸਟ।
ਫਸਟ ਓਨਰ ਹੈਗਾ। ਤੇ ਕਿੰਨੇ ਘੰਟੇ ਚੱਲੂਗੀ ਤਕਰੀਬਨ?
ਇਹ ਚੱਲ ਗਿਆ ਉਹ ਹਜ਼ਾਰ ਦੇ ਕਰੀਬ, ਗਿਆਰਾਂ ਨਹੀਂ ਚੱਲ ਗਿਆ, ਵੱਧ ਚੱਲ ਗਿਆ ਉਹ, ਚੌਦਾਂ ਪੰਦਰਾਂ ਸੌ ਘੰਟਾ ਚੱਲ ਗਿਆ ਉਹ।
ਹਜ਼ਾਰ ਦੇ ਕਰੀਬ। ਠੀਕ ਹੈ ਬਾਈ ਜੀ। ਤੇ ਅਗਲਾ ਬਾਈ ਜੀ ਸੋਨਾਲੀਕਾ, ਜਿਵੇਂ ਆਪਾਂ ਕਰੀਏ ਛੋਟੇ ਰੇਟ ਦਾ, ਘੱਟ ਬਜਟ ਵਾਲਾ, ਸਾਦੀ ਕਟਾਈ ਵਾਲਾ।
ਇਹ ਦੋ ਹਜ਼ਾਰ ਇੱਕ ਮਾਡਲ ਆ।
ਤੇ ਮਾਡਲ ਬਾਈ ਜੀ?
ਮਾਡਲ ਦੋ ਹਜ਼ਾਰ ਇੱਕ।
ਦੋ ਹਜ਼ਾਰ ਇੱਕ, ਓਰੀਜਨਲ ਹੈ ਬਾਈ ਜੀ ਇਹ ਵੀ?
ਹਾਂਜੀ।
ਤਾਂ ਬਾਈ ਓਰੀਜਨਲ ਹੈ, ਸੈਂਟਰ ਗੇਅਰ ਹੈਗਾ। ਤੇ ਤੋਂ ਬਾਅਦ ਚ ਤਾਂ ਜਿਵੇਂ ਆਪਾਂ ਕਹਦੇ ਬਾਈ ਜੀ ਸਾਈਡ ਗੇਅਰ।
ਇਹ ਤੇ ਮਾੜੀ ਮੋਟੀ ਹਲਕੀ ਫੁਲਕੀ ਹੋਈ ਵੀ ਆ ਵੀਰੇ ਟੱਚਿੰਗ ਮਾੜੀ ਮੋਟੀ।
ਠੀਕ ਹੈ, ਬਿਊਟੀ ਪਾਰਲਰ ਚ ਗਿਆ ਹੋਇਆ ਜਿਵੇਂ ਆਪਾਂ ਕਹਦੇ।
ਗਿਆ ਹੋਇਆ।
ਠੀਕ ਹੈ ਬਾਈ ਜੀ। ਤੇ ਲਓ ਬਾਈ ਚੈੱਕ ਕਰੋ। ਤੇ ਟਾਇਰਾਂ ਦੀ ਗੱਲ ਕਰੀਏ ਭਰਾ?
ਟਾਇਰ ਹੈਗੇ ਸੱਠ ਕੁ ਪੈਸੇ।
ਸੱਠ ਕੁ ਪੈਸੇ। ਲਓ ਬਾਈ ਜੀ, ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ।
ਮੂਰਲੇ ਵੱਧ ਨੇ ਪੂਰਾ।
ਤੇ ਡਿਮਾਂਡ ਬਾਈ ਜੀ?
ਡਿਮਾਂਡ ਦੋ ਲੱਖ ਪੱਚੀ ਹਜ਼ਾਰ।
ਦੋ ਲੱਖ ਪੱਚੀ ਹਜ਼ਾਰ। ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ। ਤੇ ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ।